ਅਸੀਂ ਆਹ ਦੇਖਦੇ ਕਿ ਸਾਨੂੰ ਰੱਬ ਨੇ ਕੀ ਨਹੀਂ ਦਿੱਤਾ, ਅਸੀਂ ਆਹ ਨਹੀਂ ਦੇਖਦੇ ਕਿ ਜੋ ਦਿੱਤਾ ਕਿ ਅਸੀਂ ਉਹਦਾ ਸ਼ੁਕਰ ਮਨਾਉਂਦੇ ਪਏ ਹਾਂ। ਨੇ ਚਾਵਾਂ ਨਾਲ ਅੰਦਰ ਖਿਡੌਣੇ ਕੱਢ ਕੇ ਲੈ ਕੇ ਆਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸਤਿਗੁਰ ਦੀ ਸੇਵਾ ਸਫਲ ਹੁੰਦੀ ਆ ਤੇ ਉਹ ਸਤਿਗੁਰਾਂ ਨੂੰ ਭਾਉਂਦਾ ਆ। ਮਨ ਚਿੰਦਿਆ ਫਲ ਭਾਵਨਾ ਹਉਮੈ ਵਿੱਚੋਂ ਜਾਏ। ਕਿ ਮਨ ਦੇ ਵਿੱਚ ਜਿਹੜਾ ਤੁਸੀਂ ਫਲ ਕਹਿੰਦੇ ਨਾ ਕਿ ਬਈ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਆਹ ਦੇ ਦਿਓ, ਹਨਾ, ਜਦੋਂ ਤੁਹਾਡਾ ਮਨ ਸੱਚਾ ਹੋਏਗਾ ਨਾ, ਸੱਚੇ ਦਿਲੋਂ ਤੁਸੀਂ ਸੇਵਾ ਭਾਵਨਾ ਰੱਖ ਕੇ ਕਿਸੇ ਦੀ ਹੈਲਪ ਕਰੋਗੇ, ਜੋ ਤੁਸੀਂ ਪਾਓਗੇ ਨਾ, ਸੋਚਦੇ ਵੀ ਹੋਵੋਗੇ, ਸੱਚੀ ਕਹਿਣੀ ਏਦਾਂ ਹੁੰਦਾ ਵੀ ਆ। ਤੇ ਉਹ ਤੁਹਾਨੂੰ ਮਤਲਬ ਤਰਲੇ ਮਾਰਨੇ, ਕੁਝ ਕਹਿਣ ਦੀ ਲੋੜ ਨਹੀਂ ਪੈਣੀ, ਮਹਾਰਾਜ ਨੇ ਤੁਹਾਨੂੰ ਆਪੇ ਦੇ ਦੇਣੀ ਆ। ਤੇ ਤੁਹਾਡੀ ਜਿਹੜੀ ਹਉਮੈ ਹੈ ਨਾ, ਉਹ ਵੀ ਇਹਦੇ ਨਾਲ ਘਟਦੀ ਆ। ਜਦੋਂ ਅਸੀਂ ਵੇਖਾਂਗੇ ਨਾ ਹਮੇਸ਼ਾ ਆਪਣੇ ਤੋਂ ਉੱਪਰ ਵੱਲ, ਸਾਡੀਆਂ ਚੀਜ਼ਾਂ ਵਧਣੀਆਂ ਆ। ਜਦੋਂ ਅਸੀਂ ਵੇਖਾਂਗੇ ਨਾ ਨੀਵੇਂ ਵੱਲ ਕਿ ਮਹਾਰਾਜ ਸੱਚੇ ਪਾਤਸ਼ਾਹ ਸ਼ੁਕਰ ਆ ਕਿ ਤੁਸੀਂ ਮੈਨੂੰ ਇੱਥੇ ਨਹੀਂ ਰੱਖਿਆ, ਤੁਸੀਂ ਮੈਨੂੰ ਘਰ ਤੇ ਦਿੱਤਾ, ਤੁਸੀਂ ਮੈਨੂੰ ਛੱਤ ਤੇ ਦਿੱਤੀ। ਉਹ ਇਨਸਾਨ ਕੋਲ ਤੇ ਛੱਤ ਵੀ ਨਹੀਂ ਹੈਗੀ। ਬਹੁਤ ਕੁਛ ਆ ਪੰਜਾਬ ਦੇ ਵਿੱਚ, ਜੇ ਅਸੀਂ ਆਪ ਮਿਲ ਕੇ ਚੀਜ਼ਾਂ ਨੂੰ ਠੀਕ ਕਰ ਸਕਦੇ ਆ ਤਾਂ ਹੀ ਆਪਣਾ ਫਾਇਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਕਹਿੰਦੇ ਅੱਜ ਅੰਮ੍ਰਿਤਸਰ 'ਚ ਧੁੱਪ ਲੱਗ ਗਈ ਹੈ, ਮੀਂਹ ਪੈਣ ਤੋਂ ਬਾਅਦ ਤੇ ਬਰਫ਼ ਪੈਣ ਤੋਂ ਬਾਅਦ। ਹੁਣ ਅਸੀਂ ਥੋੜਾ ਸਮਾਨ ਇਕੱਠਾ ਕਰਨਾ ਸੀ। ਅਸੀਂ ਅੱਜ ਕਿਤੇ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਤੇ ਉਹ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ ਤੇ ਵਲੋਗ ਦੇ ਨਾਲ ਜੁੜੇ ਰਹੋ। ਹੁਣ ਸਮਾਨ ਹੋ ਗਿਆ ਆਪਣਾ ਸਾਰੇ ਇਕੱਠਾ, ਅਸੀਂ ਹੁਣ ਚਾਲੇ ਪਾਉਣ ਲੱਗੇ ਹਾਂ। ਅਸੀਂ ਗੱਡੀ 'ਚ ਬੈਠ ਚੁੱਕੇ ਹਾਂ ਤੇ ਇਸ ਤੋਂ ਬਾਅਦ ਚੋਂ ਅਸੀਂ ਅੰਮ੍ਰਿਤਸਰ ਤੋਂ ਜਾਣਾ ਆ ਰਾਜਾਸਾਂਸੀ ਵੱਲ। ਮਤਲਬ ਰਾਜਾਸਾਂਸੀ ਤੋਂ ਵੀ ਉੱਥੇ ਅੱਗੇ ਇੱਕ ਪਿੰਡ ਆ, ਪਿੰਡ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਹਾਂ। ਪਿੰਡ ਦਾ ਨਾਮ ਹੈ ਲਸ਼ਕਰੀ ਨੰਗਲ, ਜਿੱਥੇ ਸਾਡੀ ਮੂਵੀ ਦਾ ਸ਼ੂਟ ਹੋਇਆ ਸੀ। ਮੂਵੀ ਦਾ ਵਲੋਗ ਵੀ ਮੈਂ ਕੁਝ ਦਿਨਾਂ ਤੱਕ ਅਪਲੋਡ ਕਰੂੰਗੀ। ਪੰਜਾਬੀ ਮੂਵੀ ਆ ਰਹੀ ਆ, ਜਿਹਦੇ ਵਿੱਚ ਫਸਟ ਟਾਈਮ <coughs> ਮਤਲਬ ਉਹਦੀ ਪ੍ਰੋਡਕਸ਼ਨ ਜਿਹੜੀ ਸੀ, ਮੈਨੇਜਮੈਂਟ ਸਾਰੀ ਮੈਂ ਕਰਦੀ ਪਈ ਸੀ, ਤੇ ਉਹਦੇ ਵੀ ਮੈਂ ਵਲੋਗ ਪਾਉਂਗੀ ਤੇ ਦੇਖਣਾ ਜ਼ਰੂਰ, ਕਿਉਂਕਿ ਵੱਡੇ ਵੱਡੇ ਆਰਟਿਸਟਾਂ ਨਾਲ ਉਦੋਂ ਅਸੀਂ ਪਹਿਲੀ ਵਾਰ ਮਿਲੇ ਸੀ ਤੇ ਮੇਰਾ ਫਸਟ ਐਕਸਪੀਰੀਅੰਸ ਸੀ ਵੱਡੇ ਲੈਵਲ ਦੇ ਉੱਤੇ ਜਿਹਨੂੰ ਕਹਿ ਲਓ। ਤੇ ਹੁਣ ਅਸੀਂ ਚੱਲਦੇ ਹਾਂ ਅੱਗੇ ਤੇ ਅੱਜ ਦਾ ਵਲੋਗ ਪੂਰਾ ਜ਼ਰੂਰ ਦੇਖਿਓ। ਅੱਜ ਦੇ ਵਲੋਗ ਦੇ ਵਿੱਚ ਤੁਹਾਨੂੰ ਇੱਕ ਪਰਿਵਾਰ ਨਾਲ ਅਸੀਂ ਮਿਲਾਨ ਜਾ ਰਹੇ ਹਾਂ, ਜਿਨ੍ਹਾਂ ਦੀ ਹੱਡ ਬੀਤੀ ਉਹ ਆਪਣੇ ਮੂੰਹੋਂ ਤੁਹਾਨੂੰ ਦੱਸਣਗੇ ਤੇ ਤੁਸੀਂ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਦੁੱਖਾਂ ਦਾ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਅਸਲ ਵਿੱਚ ਉਹਨਾਂ ਨੇ ਕੀ ਕੁਛ ਝੱਲਿਆ, ਉਹਨਾਂ ਦੇ ਨੇਬਰ ਵਗੈਰਾ ਉਹਨਾਂ ਨੂੰ ਕਿੰਨਾ ਟੌਰਚਰ ਕਰਦੇ ਨੇ। ਤੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹ ਹਿੰਮਤ ਨਹੀਂ ਹਾਰਦੇ ਤੇ ਉਹਨਾਂ ਦਾ ਵਿਸ਼ਵਾਸ ਸਿਰਫ ਤੇ ਸਿਰਫ ਪਰਮਾਤਮਾ ਤੇ ਅਕਾਲ ਪੁਰਖ ਤੇ ਆ। ਹੁਣ ਕੁਝ ਸਮੇਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ 'ਚੋਂ ਅਸੀਂ ਪਿੰਡ ਵਿੱਚ ਪਹੁੰਚ ਚੁੱਕੇ ਹਾਂ ਤੇ ਅਸੀਂ ਉਹਨਾਂ ਦੇ ਘਰ ਦੇ ਲਾਗੇ ਪਹੁੰਚ ਚੁੱਕੇ ਹਾਂ।
ਜਦੋਂ ਕੋਈ ਭੈਣ ਭਰਾ ਆਇਆ ਨਾ, ਉਹਦੇ ਨਾਲ ਉਹਦੀ ਇੱਜ਼ਤ ਮਾਣ ਦੇ ਹਿਸਾਬ।
ਹਾਂਜੀ, ਕੀ ਪਾਇਆ ਜੀ ਇਹਦੇ ਵਿੱਚ?
ਹਾਂਜੀ, ਮਿਰਚਾਂ ਲਾਲ।
ਅੱਛਾ, ਲਾਲ ਮਿਰਚਾਂ।
ਲਾਲ ਮਿਰਚਾਂ, ਥੋੜਾ ਪਾਇਆ ਗਰਮ ਮਸਾਲਾ।
ਅੱਛਾ।
ਥੋੜਾ ਕਾਲਾ ਲੂਣ ਪਾਉਣ ਲੱਗੀ ਸਾਂ, ਮੈਂ ਪਾਇਆ ਨਹੀਂ। ਉਹ ਥੋੜਾ ਕੁੱਟਣ ਨਾਲ ਤੁਸੀਂ, ਮੈਂ ਤੁਹਾਡੀ ਵੇਟ ਕਰਨੀ ਸਾਂ, ਹੁਣ ਹੀ ਆਉਂਦੇ, ਹੁਣ ਹੀ ਆਉਂਦੇ। ਇਹਦੀ ਫੋਟੋ ਲੈ ਲਓ। ਏਦਾਂ।
ਇਹ ਬਾਜੀ।
120 ਰੁਪਏ ਦਾ ਸਮਾਨ।
ਇਹ ਵੇਚਦੇ ਜੇ?
ਹਾਂ, ਅਸੀਂ ਦੁਕਾਨ ਲਾਉਂਦੇ ਇੱਥੇ ਭੁੰਜੇ ਹੀ, ਛੱਪੜ ਵਿਛਾ ਕੇ।
ਅੱਛਾ।
ਬਾਬੇ ਬੁੱਢੇ, ਡੇਰਾ ਸਾਹਿਬ ਦਾ ਪਤਾ ਨਾ?
ਹਾਂਜੀ, ਹਾਂਜੀ।
ਡੇਰਾ ਸਾਹਿਬ, ਜਿੱਥੇ ਕੰਧ ਤੋੜ ਕੇ ਆਈ ਹੈ, ਉੱਚੇ ਮਹਿਲਾਂ ਤੋਂ।
ਹਾਂਜੀ।
ਉੱਥੇ ਲਾਉਂਦੇ ਹਾਂ। ਕੱਲ੍ਹ ਪਰਸੋਂ ਜਾਣਾ ਸੀ।
ਐਤਵਾਰ ਦੇ ਐਤਵਾਰ।
ਐਤਵਾਰ।
ਐਤਵਾਰ ਦੇ ਐਤਵਾਰ ਦੁਕਾਨ ਲਗਾਉਂਦੇ ਹੋ?
ਐਤਵਾਰ, ਐਤਵਾਰ।
ਮੈਂ ਮੇਲੇ ਆਉਣੇ ਆ।
ਹਾਂਜੀ।
ਮੇਲੇ ਮੁਲੇ ਮੇਰੇ ਕੋਲ ਫਿਰ ਦੂਰ ਦੂਰ ਜਾਇਆ ਨਾ ਜਾਂਦਾ ਤੇ।
ਅੱਛਾ, ਅੱਛਾ।
ਮੈਨੂੰ ਫਿਰ ਔਖਾ ਹੁੰਦਾ ਕੰਮ।
ਸਿਕਿਉਰਿਟੀ ਕਰਦੇ ਹੁੰਦੇ ਸੀਗੇ।
ਅੱਛਾ।
ਸਿਕਿਉਰਿਟੀ ਫਿਰ ਜਿੱਥੇ ਫੀਡ ਬਣਦੀ ਆ, ਜੇ ਕੋਈ ਨਹੀਂ ਸੀ ਚੁੱਕ ਸਕਦਾ, ਆਂਹਦੇ ਤੁਸੀਂ ਰਹਿਣ ਦਿਓ, ਮੈਂ ਚੁੱਕਣਾ। ਇਹ ਇਹਨਾਂ ਦੇ ਕਲੱਚ ਪਹਿਲਾਂ ਆ।
ਹਾਂਜੀ, ਸਿਹਤ ਤੋਂ ਲੱਗਣ ਡਿਆ ਕਾਫੀ ਤਗੜੇ ਰਹੇ ਆ।
ਬਹੁਤ ਤਗੜੇ। ਇਹ ਜਿਹੜਾ ਕੋਈ ਆਂਦਾ ਤੇ ਹੈ ਤੇ ਨਹੀਂ ਕਿਸੇ ਤੇ ਭਾਰੂ, ਦਿਲੋਂ ਨਹੀਂ ਮਾੜੇ, ਨਾ ਅੱਜ ਤੱਕ ਕਿਸੇ ਦੇ ਹੱਥੀਂ ਪੈਣ ਦੀ ਗੱਲ ਕੀਤੀ, ਨਾ ਮੂੰਹੋਂ ਮਾੜੀ ਗੱਲ ਆਖੀ, ਕੁਛ ਨਹੀਂ। ਆਂਹਦੇ ਮੈਂ ਨਾ ਕਿਸੇ ਨੂੰ ਗਾਲ ਕੱਢਣੀ, ਨਾ ਮੈਂ ਕਿਸੇ ਨੂੰ ਮਾੜਾ ਬੋਲਾਂ, ਨਾ ਮੈਂ ਕਿਸੇ ਨੂੰ ਸਰਾਪ ਦੇਣਾ, ਨਾ ਮੈਂ ਕਿਸੇ ਨੂੰ ਗਾਲ ਕੱਢਣੀ, ਨਾ ਮੈਂ ਹੱਥੀਂ ਪੈਣਾ। ਇਹ ਮੈਂ ਕੰਮ ਨਹੀਂ ਕਰਨਾ, ਮੈਂ ਮਹਾਰਾਜ ਦਾ ਬਣਿਆ ਵਾਂ। ਤੇ ਅੰਦਰ ਜਦੋਂ ਸੁੱਤੇ ਆ ਨਾ, ਜਾਗ ਖੁੱਲ੍ਹੀ ਨਾ, ਮਹਾਰਾਜ ਜਿਹਨੇ ਮੇਰੀ ਬਾਂਹ ਫੜੀ, ਉਹਦਾ ਤੂੰ ਮਹਾਰਾਜ ਸਹਾਰਾ ਬਣੀ, ਉਹਦਾ ਭਲਾ ਹੀ ਕਰੀਂ। ਹੁਣ ਆਹ ਤੁਹਾਨੂੰ ਰਾਤ ਦਿਨ ਅਸੀਸਾਂ ਹੀ ਮਿਲਣੀਆਂ। ਇੱਥੇ ਆਇਆ ਸੀ ਤੇ ਦੋਵਾਂ ਘਰਾਂ ਲੜਾਈ ਹੁੰਦੀ ਹੈ, ਸਾਡੇ ਨਾਲ ਬੜਾ ਲੜਦੀ, ਸਾਡੇ ਹੱਡ ਕੁੱਤੇ ਵਾਲਾ ਵੈਰ ਸਾਡੇ ਨਾਲ, ਬਹੁਤ ਸਤਾਉਂਦੀ, ਕੂੜਾ ਖਿਲਾਰ ਦਿੰਦੀ ਸਾਡੇ ਇੱਧਰ।
ਅੱਛਾ।
ਇਕੱਠਾ ਕਰਕੇ ਨਹਿਰੀ।
ਇੱਥੇ ਦਰਵਾਜ਼ੇ ਬਾਹਰ?
ਹਾਂ।
ਅੱਛਾ।
ਗੁੰਜਾ ਨਹੀਂ ਰਹਿੰਦੀ, ਅਸੀਂ 6 ਸਾਲ ਇਹਨੂੰ ਆਈ ਨੂੰ ਹੋ ਗਏ, ਮੁਫਤ ਰਹਿੰਦੀ, ਆਪਣਾ ਘਰ ਨਹੀਂ ਗਾ। 3000 ਰੁਪਇਆ ਲਾ ਕੇ ਸਾਈਕਲ ਦਾ ਸਾਰਾ ਟੁੱਟ ਭੱਜ, ਵੱਡਾ ਕੈਰੀਅਰ ਪਾਇਆ, ਉਹਦੇ ਹੈਂਡਲ ਨਵਾਂ ਪਵਾਇਆ, ਚੱਕੇ ਨਵੇਂ ਪਾਏ, ਟਾਇਰ ਨਵੇਂ ਪਵਾਏ, ਸਭ ਕੁਛ ਉਹਦਾ ਨਵਾਂ ਕਰਾਇਆ ਤੇ 3000 ਰੁਪਇਆ ਲਾਇਆ। ਉਹ ਜਦੋਂ ਅਸੀਂ ਉੱਥੋਂ ਆ ਗਏ, ਕਰਜ਼ਾ ਕਰਦੇ ਰਹੇ, 6 ਮਹੀਨੇ ਰਹੇ, ਜਦੋਂ ਘਰ ਆ ਗਏ ਨਾ, ਏਦਾਂ ਇੱਥੇ ਮਹਿਰਿਆਂ ਦਾ ਮੁੰਡਾ ਦੋਸਤੀ ਸੀ ਇਹਨਾਂ ਨਾਲ, ਆਂਹਦਾ, "ਚਾਚਾ, ਮੈਨੂੰ ਜਰਾ ਸਾਈਕਲ ਦੇ।" ਉਹ ਗੋਲੀਆਂ ਗੱਟੇ ਖਾਂਦਾ, "ਚਾਚਾ, ਜਰਾ ਸਾਈਕਲ ਦੇ, ਮੈਂ ਨਾ ਹੁਣੇ ਉੱਥੋਂ ਹੋ ਕੇ ਆਉਣਾ।" ਉਹ ਸਾਈਕਲ ਦੇ ਦਵਾਈਆਂ ਖਾਂਦਾ ਰਿਹਾ, ਗੋਲੀਆਂ ਨਸ਼ੇ ਦੀਆਂ, ਉਹਦਾ ਕਰਜ਼ਾ ਹੋ ਗਿਆ ਨਾ, ਸਾਡਾ ਸਾਈਕਲ ਵੇਖਿਆ ਕੁਛ ਕਰ ਨਹੀਂ ਸਕਣਾ, ਸਾਈਕਲ ਦੇ ਕੇ ਕਰਜ਼ਾ ਲਾਹਿਆ। ਆਂਹਦਾ, ਆਇਆ ਤੇ ਆਂਹਦਾ, "ਮੇਰਾ ਸਾਈਕਲ," ਆਂਹਦਾ, "ਗਵਾਚ ਗਿਆ।"
ਮਤਲਬ ਜਿਹੜਾ ਅੰਕਲ ਜੀ ਦਾ ਸਾਈਕਲ ਸੀ, ਉਹਨੇ ਵੇਚ ਦਿੱਤਾ ਤੇ ਨਸ਼ੇ ਕਰ ਲਿੱਤੇ?
ਨਸ਼ੇ ਦੇ ਲਾ, ਮੈਨੂੰ ਖੁਦ ਪਤਾ। ਤੇ ਵੇਖਿਆ ਕਿ ਉਹਨੇ ਕੁਛ ਕਰ ਨਹੀਂ ਸਕਣਾ। ਆਂਹਦਾ, ਦੁਕਾਨ ਵਾਲੇ ਦੇ ਪੁੱਤ ਮਰ ਜਾਣ, ਉਹਨੇ ਮੇਰਾ ਸਾਈਕਲ, ਉਹਨੇ ਸਾਈਕਲ ਵਾਲੇ, ਉਹਦਾ ਪੁੱਤ ਕੇ ਮਰੇ, ਮਰੇ ਤੇਰਾ।
ਕਿਸੇ ਨੂੰ ਮਾੜਾ ਕਹਿਣਾ ਬਹੁਤ ਆਸਾਨ ਹੈਗਾ।
ਆਹੋ, ਉਹਨੂੰ ਤਾਂ ਕਹਿ ਤਾ, ਤੇ ਵੇਚਿਆ ਤੂੰ ਆ ਸਾਈਕਲ। ਅੱਜ ਤੱਕ ਜਦੋਂ ਸੱਟ ਨਹੀਂ ਸੀ ਲੱਗੀ, ਚੰਗੇ ਸੀ ਉਦੋਂ ਦੀ ਗੱਲ ਆ। 6 ਸਾਲ ਸੱਟ ਲੱਗੀ ਨੂੰ, ਕਿਤੇ ਪਤਾ ਲੈਣ ਨਹੀਂ ਆਇਆ, ਸੱਟ ਲੱਗੀ ਨਾ, ਪੁੱਛਣ ਨਹੀਂ ਆਇਆ। ਉਹ ਮਾਰ ਮਾਰੂੰਗੀ ਨਾ, ਜੇ ਇੱਥੇ ਵੈਨ ਚੋਂ ਕੂੜਾ ਕੱਢਿਆ, ਜੇ ਗਾਂਹ ਜਾਂਦਾ ਨਾ, ਉਹ ਧੱਕੇ ਲਾਏ ਗਾੜੀ।
ਹੁਣ ਜੇ ਤੁਹਾਨੂੰ ਕੋਈ ਵੀ ਤੰਗ ਕਰੇਗਾ ਨਾ, ਤੁਸੀਂ ਸਿਰਫ ਸਾਨੂੰ ਫੋਨ ਕਰਨਾ ਆ, ਠੀਕ ਆ? ਨਾ ਤੁਸੀਂ ਪੁਲਿਸ ਕੋਲ ਜਾਣਾ, ਕਿਉਂਕਿ ਕੋਈ ਕੁਝ ਕਰਦਾ ਤੇ ਹੈਗਾ ਨਹੀਂ ਆ। ਠੀਕ ਆ, ਹੁਣ ਤੁਹਾਨੂੰ ਮਤਲਬ ਡਰਨ ਦੀ ਲੋੜ ਨਹੀਂ ਹੈਗੀ, ਜਿੰਨਾ ਤੁਸੀਂ ਦੱਬ ਲਿੱਤਾ ਆ।
ਕੋਈ ਸਹਾਰਾ ਸਾਨੂੰ ਦਵੇ ਨਾ।
ਕੋਈ ਨਹੀਂ, ਸਹਾਰਾ ਮਹਾਰਾਜ ਆਪ ਦੇਣ ਵਾਲੇ ਹੈਗੇ ਨੇ।
ਮੇਰਾ ਸਰੀਰ ਵੀ ਕੰਬਣ ਡਿਆ, ਮੈਂ ਦੱਸਣ ਡਈ ਹਾਂ ਨਾ, ਮੈਂ ਨਹੀਂ ਇਹਨਾਂ ਨੂੰ ਨਾ ਕੋਈ ਕੁਛ ਹੋਣ ਵਜੇ ਨਾ ਕੁਛ, ਪਰ ਕੋਈ ਵੀ ਆਂਦਾ ਨਾ ਤੇ ਡਰਨੇ ਕਿ ਸਾਡੇ ਨਾਲ ਫੇਰ ਕਰਨਗੇ।
ਅਸੀਂ ਡਰਨੇ ਆਂ।
ਨਹੀਂ, ਤੁਸੀਂ ਡਰਦੇ ਆ ਨਾ, ਤੁਸੀਂ ਦੱਬਦੇ ਆ, ਤਾਂ ਹੀ ਕਰਕੇ ਤੁਹਾਨੂੰ ਜ਼ਿਆਦਾ ਦਬਾਉਂਦੇ ਆ।
ਤਾਂ ਹੀ। ਫਿਰ ਕੀ ਕਰਨਾ ਵੀਰ, ਨਹੀਂ ਨਾ ਜਦੋਂ ਕੋਈ ਭੈਣ ਭਰਾ ਵੀ ਨਹੀਂ ਤੇ ਮੇਰਾ ਚੂਲਾ ਟੁੱਟ ਗਿਆ, ਮੈਨੂੰ ਹੁਣੇ ਤਾਜ਼ਾ ਤਾਜ਼ਾ ਲੈ ਜਾਓ, ਮੇਰਾ ਚੂਲਾ ਬਾਹਰ ਲਓ। ਆਂਦਾ ਮੇਰੇ ਕੋਲ ਗੱਡੀ ਹੈ ਨਹੀਂ। ਆਂਦੇ ਤੈਨੂੰ ਕਿਸੇ ਦੀ ਲੈ ਲਾ। ਝੂਠ ਹੀ ਬੋਲਦਾ, ਮੇਰੀ ਗੱਡੀ ਹੈ ਨਹੀਂ। ਆਂਦੇ ਕਿਸੇ ਦੀ ਲੈ ਲਾ, ਇਹਦਾ ਨਾਂ ਤੇ ਹਰ ਇੱਕ ਨੇ ਗੱਡੀ ਦੇ ਦੇਣੀ ਸੀ।
ਕਰਨੀ ਭਰਨੀ ਇੱਥੇ ਆ, ਫਿਕਰ ਨਾ ਕਰੋ ਤੁਸੀਂ।
ਸਹੀ ਗੱਲ ਆ।
ਜੇ ਅੱਜ ਉਹ ਕਰਦੇ ਪਏ, ਕੱਲ ਨੂੰ ਉਹਨਾਂ ਦੇ ਅੱਗੇ ਵੀ ਆਣੀ ਆਣੀ ਆ।
ਹਾਂ, ਤੇ ਉਹ ਨਾ ਫਿਰ ਆਂਦੇ ਕਿ ਮੈਨੂੰ ਗੱਡੀ ਹੋਰ ਹੀ ਕੋਈ ਲਿਆ ਦੇ। ਤੇ ਆਂਦਾ ਕਿ ਨਹੀਂ, ਮੈਂ ਹੈ ਨਹੀਂ ਗੱਡੀ ਕਿਸੇ ਦੀ। ਜੇ ਇਹਨਾਂ ਦੇ ਨਾਂ ਤੇ ਕੋਈ ਆਂਦਾ ਨਾ, ਇਹਨਾਂ ਨੂੰ ਖੜਨਾ ਨੇ ਦੇ ਦੇਣੀ ਸੀ ਗੱਡੀ। ਤੇ ਨਹੀਂ ਦਿੱਤੀ, ਨਹੀਂ ਲਿਆਂਦੇ, ਨਹੀਂ ਖੜਿਆ ਤੇ ਚੂਲਾ ਤੋਂ ਅੱਜ ਰਹਿ ਗਏ।
ਕੋਈ ਨਹੀਂ, ਕੋਈ ਨਹੀਂ।
ਇਸ ਪਰਿਵਾਰ ਦੀਆਂ ਘਰ ਦੀਆਂ ਛੱਤਾਂ ਚੋਂਦੀਆਂ ਨੇ ਜਦੋਂ ਬਾਰਿਸ਼ ਆਉਂਦੀ ਹੈ ਤੇ ਇਹ ਆਪ ਵੀ ਗਿੱਲੇ ਹੁੰਦੇ ਨੇ। ਸੋ ਇਹਨਾਂ ਦੇ ਬਾਲੇ ਵਗੈਰਾ ਬਦਲਣ ਵਾਲੇ ਨੇ। ਜੇ ਕੋਈ ਸੰਗਤ ਵਿੱਚੋਂ ਸੇਵਾ ਕਰਨਾ ਚਾਹੁੰਦਾ ਹੋਏਗਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ। ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ।
ਅਸੀਂ ਵਾਪਸ ਮਤਲਬ ਆ ਚੁੱਕੇ ਆਂ, ਆ ਚੁੱਕੇ ਨਹੀਂ ਆ, ਵੈਸੇ ਤੇ ਜਾ ਰਹੇ ਆਂ। ਹੁਣ ਤੁਸੀਂ ਦੇਖਿਆ ਹੋਏਗਾ ਕਿ ਉਹਨਾਂ ਦਾ ਦਰਦ ਉਹਨਾਂ ਦੀਆਂ ਅੱਖਾਂ ਦੇ ਵਿੱਚ ਦਿਖਦਾ ਆ। ਅਸੀਂ ਕਹਿ ਦਿੰਦੇ ਆ ਸਾਨੂੰ ਮਾੜਾ ਜਿੰਨਾ ਦੁੱਖ ਹੋ ਜਾਵੇ, ਮਾੜਾ ਜਿੰਨਾ ਰੱਬ ਕੁਛ ਦਵੇ ਨਾ, ਤੇ ਅਸੀਂ ਰੱਬ ਨੂੰ ਕਿੰਨੇ ਮਿਹਣੇ, ਕਿੰਨਾ ਕੁਝ ਸੁਣਾ ਦਿੰਦੇ, ਰੱਬਾ ਯਾਰ ਤੂੰ ਗਲਤ ਕੀਤਾ, ਤੂੰ ਇੱਦਾਂ ਕੀਤਾ। ਉਹ ਅੰਕਲ ਨੇ ਮਤਲਬ ਇੰਨਾ ਕੁਝ ਜਰਿਆ ਹੋਇਆ ਨਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਅਸੀਂ ਹਨਾ ਮਤਲਬ ਕਿੰਨੇ ਦੁੱਖਾਂ ਦੇ ਵਿੱਚ ਜੇ ਉਹ ਇੱਦਾਂ ਰਹਿ ਸਕਦੇ ਤੇ ਅਸੀਂ ਕਿਉਂ ਨਹੀਂ? ਅਸੀਂ ਰੱਬ ਨੂੰ ਇੰਨਾ ਤਾਨੇ ਮਾਰਦੇ ਰਹਿੰਦੇ। ਅਸੀਂ ਆਹ ਦੇਖਦੇ ਕਿ ਸਾਨੂੰ ਰੱਬ ਨੇ ਕੀ ਨਹੀਂ ਦਿੱਤਾ, ਅਸੀਂ ਆਹ ਨਹੀਂ ਦੇਖਦੇ ਕਿ ਜੋ ਦਿੱਤਾ ਕਿ ਅਸੀਂ ਉਹਦਾ ਸ਼ੁਕਰ ਮਨਾਉਂਦੇ ਪਏ ਹਾਂ। ਕਈ ਇਨਸਾਨਾਂ ਕੋਲ ਨਾ ਇਹ ਚੀਜ਼ਾਂ ਵੀ ਨਹੀਂ ਹੁੰਦੀਆਂ ਜੋ ਸਾਡੇ ਕੋਲ ਹੁੰਦੀਆਂ। ਕਈਆਂ ਦਾ ਇਹ ਸੁਪਨਾ ਹੁੰਦਾ ਕਿ ਯਾਰ ਕਾਸ਼ ਸਾਡੇ ਕੋਲ ਇਹੋ ਜਿਹੀ ਜ਼ਿੰਦਗੀ ਹੁੰਦੀ। ਮੈਨੂੰ ਕਿਸੇ ਨੇ ਮੈਸੇਜ ਕੀਤਾ ਸੀ ਕਿ ਖੁਸ਼ ਕਿਵੇਂ ਰਹਿ ਸਕਦੇ ਆ, ਇੱਕ ਆਹ ਵਾਲਾ ਸਵਾਲ ਸੀ। ਤੇ ਇੱਕ ਸੀ ਕਿ ਜੇ ਅਸੀਂ ਦੁਖੀ ਹੁੰਦੇ ਆ ਤੇ ਜੇ ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਤੇ ਅਸੀਂ ਕੀ ਕਰੀਏ? ਅਸੀਂ ਨਾ ਹਮੇਸ਼ਾ ਆਪਣੇ ਸਵਾਰਥ ਦੇ ਵਿੱਚ ਇੰਨੇ ਜ਼ਿਆਦਾ ਰੁੱਝ ਜਾਂਦੇ ਆ, ਸਾਨੂੰ ਕਿਸੇ ਦੀਆਂ ਖੁਸ਼ੀਆਂ ਦਾ ਨਹੀਂ ਪਤਾ ਲੱਗਦਾ ਹੈਗਾ। ਤੇ ਦੁਖੀ ਹੋਣ ਦਾ ਕਾਰਨ ਵੀ ਇਹ ਹੁੰਦਾ ਵਾ ਕਿ ਅਸੀਂ ਕਿਸੇ ਟਾਈਮ ਕਿਸੇ ਨੂੰ ਦੁਖੀ ਕੀਤਾ ਹੁੰਦਾ ਵਾ, ਉਹ ਮੁੜ ਘੜੀ ਸਾਡੇ ਦੇ ਉੱਤੇ ਆਉਂਦੀ ਆ। ਜੇ ਖੁਸ਼ੀ ਦੇਣੀ ਆ, ਕਦੀ ਆਪਣੇ ਤੋਂ ਨੀਵੇਂ ਬੰਦੇ ਨੂੰ ਦੇਖੋ ਤੇ ਉਹਦੀ ਹੈਲਪ ਕਰਕੇ ਦੇਖੋ, ਫਿਰ ਖੁਸ਼ੀ ਪਤਾ ਲੱਗੂਗੀ ਅਸਲ ਖੁਸ਼ੀ ਕਿਹੜੀ ਹੁੰਦੀ ਆ। ਜਦੋਂ ਕਿਸੇ ਬੰਦੇ ਕੋਲ ਨਾ ਪੈਸੇ ਹੁੰਦੇ ਆ ਤੇ ਆਪਣੇ ਤੋਂ ਜਿਹੜਾ ਨੀਵਾਂ ਬੰਦਾ ਹੁੰਦਾ ਨਾ, ਗਰੀਬ ਬੰਦਾ ਹੁੰਦਾ ਵਾ, ਕਿਉਂਕਿ ਇਹਨਾਂ ਦੀ ਵੀ ਕਹਾਣੀ ਕੁਛ ਉਦਾਂ ਹੀ ਸੀ, ਇਹਨਾਂ ਦੇ ਲਾਗੇ ਪਾਸੇ ਵਾਲੇ ਬੰਦੇ ਨਾ ਇਹਨਾਂ ਨੂੰ ਬੜਾ ਦਬਾਉਂਦੇ ਆ। ਤੇ ਜਿਵੇਂ ਗਵਾਂਢੀ ਹੋ ਗਿਆ, ਉਹਨਾਂ ਨੂੰ ਤੰਗ ਕਰਦੇ, ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ, ਜਿਨ੍ਹਾਂ ਨੂੰ ਅਸੀਂ ਮਿਲ ਕੇ ਆਏ ਆ। ਦੇਖੋ, ਉਹ ਇੰਨੇ ਆਪਣੇ ਪੈਸਿਆਂ ਦੇ ਮੋਹ ਦੇ ਵਿੱਚ ਡੁੱਬੇ ਹੋਏ ਕਹਿ ਲਓ, ਕੋਈ ਟਾਈਮ ਤੇ ਆਏਗਾ ਨਾ ਕਿ ਜਦੋਂ ਮੁੜ ਘੜੀ ਤੁਹਾਡੇ ਕੋਲ ਆਣੀ ਹੈ, ਤੁਹਾਡਾ ਲੇਖਾ ਤੇ ਲਿਖਿਆ ਜਾ ਰਿਹਾ ਹੈ ਨਾ ਕਿ ਤੁਸੀਂ ਸਾਰੀ ਉਮਰ ਥੋੜ੍ਹੀ ਇੱਦਾਂ ਰਹਿ ਲਓਗੇ। ਅਪ ਐਂਡ ਡਾਊਨ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਹੈਗੇ ਆ। ਜੇ ਤੁਸੀਂ ਅੱਜ ਕਿਸੇ ਨਾਲ ਮਾੜਾ ਵੀ ਕਰਦੇ ਪਏ ਆ ਨਾ, ਤੁਹਾਡੇ ਵੀ ਬੱਚੇ ਹੈਗੇ ਆ। ਕਈ ਵਾਰੀ ਮਾਂ ਪਿਓ ਦੀ ਕੀਤੀਆਂ ਬੱਚਿਆਂ ਦੇ ਅੱਗੇ ਆਉਂਦੀਆਂ, ਫਿਰ ਮਾਂ ਪਿਓ ਰੋਂਦੇ ਕਿ ਸਾਡੇ ਬੱਚੇ ਨਾਲ ਇੱਦਾਂ ਕਿਉਂ ਹੋ ਰਿਹਾ ਵਾ, ਅਸੀਂ ਤੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਉਦੋਂ ਬੰਦਾ ਭੁੱਲ ਜਾਂਦਾ ਕਿ ਕਿਸੇ ਟਾਈਮ ਤੇ ਕੁਛ ਤੇ ਅਸੀਂ ਕੀਤਾ ਸੀ ਨਾ। ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਆ। ਸਬਰ ਮਤਲਬ ਜੇ ਅਸੀਂ ਕਿਸੇ ਨੂੰ ਤਸੀਹੇ ਬਹੁਤ ਜ਼ਿਆਦਾ ਦੇ ਰਹੇ ਹਾਂ, ਕਿਸੇ ਨੂੰ ਬੜਾ ਜ਼ਿਆਦਾ ਟੌਰਚਰ ਕੀਤਾ ਜਾ ਰਿਹਾ, ਉਹ ਇਨਸਾਨ ਚੁੱਪ ਆ। ਚੁੱਪ ਪਤਾ ਕਿਉਂ ਆ? ਉਹ ਆਪ ਕਿਉਂ ਨਹੀਂ ਜਵਾਬ ਦੇਂਦੇ? ਕਿਉਂਕਿ ਉਹਨੂੰ ਵਿਸ਼ਵਾਸ ਆ ਕਿ ਉਹਦਾ ਜਿਹੜਾ ਜਵਾਬ ਆ ਮਹਾਰਾਜ ਸੱਚੇ ਪਾਤਸ਼ਾਹ ਆਪ ਦੇਣਗੇ, ਟਾਈਮ ਤੇ ਦੇਣਗੇ। ਤਾਂ ਕਰਕੇ ਨਾ ਉਹ ਆਪਣੀ ਜ਼ਬਾਨ ਗੰਦੀ ਕਰਦਾ ਪਿਆ ਤੇ ਨਾ ਆਪਣੇ ਕਰਮ ਮਾੜੇ ਕਰਦਾ ਪਿਆ ਵਾ। ਆਂਟੀ ਨੇ ਹਨਾ ਜਿਹੜੇ ਦੁੱਖ ਦੱਸੇ ਉਹਨਾਂ ਦੇ, ਉਹ ਦੱਸੇ। ਅੰਕਲ ਉਦੋਂ ਵੀ ਚੁੱਪ ਸੀ, ਉਹਨਾਂ ਨੇ ਇੱਕ ਵਾਰ ਹਾਮੀ ਤੱਕ ਨਹੀਂ ਵਿੱਚ ਭਰੀ ਕਿ ਮੇਰੇ ਨਾਲ ਇਦਾਂ ਹੋਇਆ ਆ। ਉਹ ਦੁੱਖ, ਉਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਜਰੀਆਂ ਨਾ, ਉਹਨਾਂ ਦੇ ਮਤਲਬ ਫੇਸ ਤੇ ਪਤਾ ਲੱਗਦੀਆਂ ਪਈਆਂ ਸੀ। ਬੜੇ ਜਾਣੇ ਲੋਕ, ਅਸੀਂ ਵੀ ਕਿਤੇ ਨਾ ਕਿਤੇ ਨਾ ਭਾਵੇਂ ਅਣਜਾਣੇ 'ਚ ਹੀ ਅਸੀਂ ਇਦਾਂ ਕਦੀ ਕਰ ਦਿੰਦੇ ਆ। ਆਪਣੇ ਤੋਂ ਮਾੜੇ ਨੂੰ ਅਸੀਂ ਹਮੇਸ਼ਾ ਦਬਾਉਂਦੇ ਆ ਕਿ ਯਾਰ ਜੇ ਇਹਨੇ ਮੈਨੂੰ ਇਹ ਗੱਲ ਕਹੀ ਤੇ ਕਹੀ ਕਿਉਂ, ਮੈਂ ਇਹਦਾ ਹੰਕਾਰ ਤੋੜੂੰਗਾ, ਮੈਂ ਇਹਦੀ ਈਗੋ ਤੋੜੂੰਗਾ। ਕਰਦੇ ਆ ਸਾਰੇ ਆਪਾਂ ਇਦਾਂ ਕਰਦੇ ਆ। ਅਸੀਂ ਆਹ ਭੁੱਲ ਜਾਂਦੇ ਆ ਕਿ ਅਗਲੇ ਬੰਦੇ ਨੂੰ ਕੀ ਬੀਤੂਗਾ। ਤੇ ਇਹੀ ਬੇਨਤੀ ਆ ਸਾਰਿਆਂ ਦੇ ਅੱਗੇ ਕਿ ਜੇ ਤੁਹਾਨੂੰ ਕੋਈ ਮਾੜਾ ਬੰਦਾ ਵੇਖਦਾ ਨਾ, ਉਹਨੂੰ ਦਬਾਉਣ ਦੀ ਜਗ੍ਹਾ ਤੇ ਨਾ ਉਹਦੀ ਹੈਲਪ ਕਰਿਆ ਕਰੋ, ਸੇਵਾ ਕਰਿਆ ਕਰੋ, ਉਹਨਾਂ ਦਾ ਸਹਾਰਾ ਬਣੋ। ਜੇ ਤੁਸੀਂ ਮਾਇਆ ਪੱਖੋਂ ਨਹੀਂ ਹੈਗੇ ਹਨਾ, ਜ਼ਰੂਰੀ ਨਹੀਂ ਹੈ ਕਿ ਬਈ ਸਾਡੇ ਕੋਲ ਤਾਂ ਪੈਸੇ ਹੈਗੇ ਨਹੀਂ, ਅਸੀਂ ਕਿੱਥੋਂ ਸੇਵਾ ਕਰੀਏ ਹਨਾ, ਇਦਾਂ ਕਹਿ ਦਿੰਦੇ ਆ ਕਈ। ਜਦੋਂ ਅਸੀਂ ਬਚਾਉਣਾ ਹੋਵੇ ਨਾ, ਜੇ ਸਾਡੇ ਕੋਲ 50 ਰੁਪਏ ਵੀ ਆ, 50 'ਚ ਤੁਸੀਂ 5-5 ਰੁਪਏ ਵੀ ਕੱਢ ਲਓਗੇ, ਬਹੁਤ ਹੁੰਦੇ ਆ। ਮਹੀਨੇ ਦੇ ਫਿਰ ਵੀ ਕਿੰਨੇ ਕੁ ਬਣ ਜਾਂਦੇ। ਹੋਰ ਨਹੀਂ ਕੁਛ ਤਾਂ ਤੁਸੀਂ ਰਾਸ਼ਨ ਤੇ ਪਾ ਕੇ ਦੇ ਸਕਦੇ ਆ। ਰਾਸ਼ਨ ਜ਼ਿਆਦਾ ਵੀ ਨਹੀਂ, ਜਿੰਨੀ ਸਰਦੀ ਪੁੱਜਦੀ ਸੇਵਾ ਤੁਸੀਂ ਓਨੀ ਕਰ ਸਕਦੇ ਆ। ਤੇ ਬਿਲਕੁਲ ਕਰ ਸਕਦਾ, ਹਰ ਕੋਈ ਬੰਦਾ ਕਰ ਸਕਦਾ ਵਾ। ਗੱਲ ਕੀ ਹੁੰਦਾ ਵਾ ਕਿ ਦਿਲ ਦੀ, ਕਿ ਤੁਹਾਡੇ ਮਨੋਂ ਕੀ ਆਵਾਜ਼ ਆਉਂਦੀ ਆ। ਸੋ ਅਸੀਂ ਵਾਪਸ ਘਰ ਆ ਚੁੱਕੇ ਹਾਂ ਤੇ ਉਮੀਦ ਹੈ ਕਿ ਇਸ ਵਲੋਗ 'ਚ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਵੇਗਾ, ਕੁਛ ਨਵਾਂ ਜ਼ਰੂਰ ਪਤਾ ਲੱਗਿਆ ਹੋਵੇਗਾ। ਦੇਖੋ, ਤੁਹਾਡੀ ਸੋਚ ਕੀ ਆ, ਇਹ ਚੀਜ਼ਾਂ ਨਾ ਵੈਸੇ ਮੈਟਰ ਕਰਦੀਆਂ ਨਹੀਂ ਆ, ਬਟ ਮੈਂ ਅੱਜ ਇੱਕ ਚੀਜ਼ ਹੋਰ ਦੱਸਣ ਲੱਗੀ ਆ, ਕਿਉਂਕਿ ਮੈਂ ਬੜੇ ਜਣਿਆਂ ਦੀਆਂ, ਜਿਵੇਂ ਕਈ ਲੋਕ ਸੇਵਾ ਕਰਦੇ ਨਾ ਤੇ ਵੀਡੀਓ ਵਗੈਰਾ ਪਾਉਂਦੇ ਆ, ਮੈਂ ਸਿਰਫ ਆਪਣੀ ਗੱਲ ਨਹੀਂ ਕਰਦੀ, ਕਈ ਹਿੰਦੂ ਧਰਮ ਦੇ ਵੀ ਲੋਕ ਸੇਵਾ ਕਰਦੇ ਆ, ਕਟਿੰਗ ਵਾਲੇ ਵੀ ਹੈ ਨਾ ਸੇਵਾ ਕਰਦੇ, ਤੇ ਉਹਨਾਂ ਦੇ ਨੀਚੇ ਕਮੈਂਟ ਪਤਾ ਕੀ ਹੁੰਦੇ ਮੋਸਟਲੀ? ਕਿ ਬਈ ਤੁਸੀਂ ਜੇ ਸੇਵਾ ਕਰਦੇ ਪਏ, ਦਿਖਾਉਂਦੇ ਕਿਉਂ ਪਏ ਆ? ਸੇਵਾ ਕਿਹਨੇ ਕੀਤੀ? ਉਹਨੇ ਕੀਤੀ, ਉਹਨੇ ਆਪਣੀ ਮਾਇਆ ਲਈ ਕੀਤੀ, ਠੀਕ ਆ, ਉਹਨੇ ਆਪਣੇ ਲਈ ਕੀਤੀ। ਤੁਹਾਡੇ ਕਮੈਂਟਾਂ ਦਾ ਉਹਦੇ ਤੇ ਫਰਕ ਨਹੀਂ ਪੈਣਾ। ਜਿਹੜੀ ਉਹਨੇ ਸੇਵਾ ਕਰਨੀ ਉਹਨੇ ਤਾਂ ਵੀ ਕਰੀ ਜਾਣੀ ਆ। ਅਸੀਂ ਇਹ ਨਹੀਂ ਦੇਖਦੇ ਪਏ ਕਿ ਉਹ ਚੰਗਾ ਕਰਦਾ ਪਿਆ ਲੋਕਾਂ ਦਾ, ਕਿਉਂ ਨਾ ਅਸੀਂ ਵੀ ਕਰੀਏ। ਭਾਵੇਂ ਦਿਖਾਵੇ ਲਈ ਕਰਦਾ, ਚਲੋ ਕਿਸੇ ਦਾ ਘਰ ਤੇ ਪਾਲਦਾ ਪਿਆ ਨਾ, ਕਿਸੇ ਨੂੰ ਰਾਸ਼ਨ ਤੇ ਦੇ ਰਿਹਾ ਵਾ, ਕੋਈ ਉਹਦੇ ਜ਼ਰੀਏ ਰੋਟੀ ਤੇ ਖਾ ਰਿਹਾ ਹੈ ਨਾ, ਹਨਾ। ਕਿਉਂਕਿ ਹੁਣ ਦੇਖੋ, ਅਸੀਂ ਲੋਕਾਂ ਨੂੰ ਨਹੀਂ ਖੁਸ਼ ਕਰ ਸਕਦੇ। ਜੇ ਤੁਸੀਂ ਦੁਨੀਆ ਦੇ ਉੱਤੇ ਆਏ ਆ ਨਾ, ਮਹਾਰਾਜ ਸੱਚੇ ਪਾਤਸ਼ਾਹ ਨੂੰ ਖੁਸ਼ ਕਰਨਾ ਸਿੱਖੋ, ਲੋਕਾਂ ਨੂੰ ਖੁਸ਼ ਕਰਨਾ ਨਾ ਸਿੱਖੋ। ਮਹਾਰਾਜ ਨੇ ਜਿੱਦਣ ਤੁਸੀਂ ਪ੍ਰੇਮ ਪਾ ਲਿੱਤਾ ਨਾ, ਤੁਹਾਨੂੰ ਲੋਕਾਂ ਨਾਲ, ਕੱਲੇ ਕੱਲੇ ਬੰਦੇ ਨਾਲ ਪ੍ਰੇਮ ਪਾਉਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਸਭ ਦਾ ਪ੍ਰੇਮ ਆਪਣੇ ਆਪ ਮਿਲੇਗਾ। ਮੈਂ ਇਸ ਚੀਜ਼ ਦਾ ਵਲੋਗ ਜ਼ਰੂਰੀ ਬਣਾਉਣਾ ਇਸ ਲਈ ਸਮਝਿਆ ਕਿਉਂਕਿ ਮੈਨੂੰ ਲੱਗਿਆ ਸੀ ਕਿ ਜਿਵੇਂ ਕਈ ਲੋਕ ਨਾ ਆਪਣੇ ਆਪ ਨੂੰ ਬਹੁਤ ਲੋ ਫੀਲ ਕਰਦੇ ਆ, ਯਾਰ ਮੇਰੀ ਕਿਸਮਤ ਇੱਦਾਂ ਵਾ, ਮੇਰੇ ਨਾਲ ਮਾੜਾ ਹੁੰਦਾ ਵਾ, ਮਤਲਬ ਉਹ ਨਾ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਨੀਵਾਂ ਕਹਿ ਲਓ ਜਾਂ ਸਭ ਤੋਂ ਮਾੜੀ ਕਿਸਮਤ ਵਾਲਾ ਇਨਸਾਨ ਸਮਝਣ ਲੱਗ ਜਾਂਦਾ। ਮੈਂ ਇੱਥੇ ਇਹ ਵੀ ਚੀਜ਼ ਦੱਸਣਾ ਚਾਹੁੰਦੀ ਹਾਂ ਬਈ ਦੇਖੋ, ਇੱਦਾਂ ਇੱਦਾਂ ਦੇ ਕਿੱਸੇ ਵੀ ਦੁਨੀਆ ਦੇ ਉੱਤੇ ਹੈਗੇ ਆ, ਜਿਹੜੇ ਵਿਚਾਰਿਆਂ ਨੇ ਆਪਣੇ ਸਾਰੇ ਸਾਲ ਗਰੀਬੀ ਦੇ ਵਿੱਚ ਕੱਢੇ ਆ।
ਜਿਹੜੇ ਅੰਕਲ ਜੀ ਆ ਨਾ, ਉਹਨਾਂ ਦੀ 6 ਫੁੱਟ ਦੇ ਲਾਗੇ ਹਾਈਟ ਆ, ਬਹੁਤ ਸੋਹਣਾ ਸਰੀਰ ਆ, ਪਰ ਕਹਿ ਲਓ ਮਾੜੀ ਘੜੀ ਉਹਨਾਂ ਦਾ ਮਤਲਬ ਕੋਈ ਪ੍ਰੋਬਲਮ ਆ ਗਈ ਸੀ ਬੈਕ ਕਰਕੇ, ਜਿੰਨਾ ਕਰਕੇ ਉਹ ਚੱਲ ਨਹੀਂ ਪਾਉਂਦੇ ਤੇ ਇਨਫੈਕਟ ਉਹ ਖੜੇ ਵੀ ਨਹੀਂ ਹੋ ਪਾਉਂਦੇ। ਮੇਲੇ ਵਗੈਰਾ ਅਸੀਂ ਸਭ ਘੁੰਮਦੇ ਆ ਹਨਾ, ਤੇ ਜਿਹੜੇ ਛੋਟੀਆਂ ਮੋਟੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨਾ, ਜਿਵੇਂ ਬਾਜੀਆਂ ਵਗੈਰਾ, ਮਤਲਬ ਖਿਡੌਣੇ ਜਿਹੜੇ ਆਂਟੀ ਨੇ ਵਿਖਾਏ ਸੀ, ਉਹ ਕਿੰਨੇ ਚਾਵਾਂ ਨਾਲ ਅੰਦਰ ਖਿਡੌਣੇ ਕੱਢ ਕੇ ਲੈ ਕੇ ਆਏ ਸੀ ਤੇ ਸਾਨੂੰ ਦਿਖਾਉਣ ਵਾਸਤੇ ਕਿ ਅਸੀਂ ਆਹ ਵਾਲੀਆਂ ਬਾਜੀਆਂ ਵੇਚਦੇ ਆ। ਐਤਵਾਰ ਦੇ ਐਤਵਾਰ ਉੱਥੇ ਜਿਵੇਂ ਸੰਗਤ ਜ਼ਿਆਦਾ ਹੁੰਦੀ ਆ ਤੇ ਉਹ ਲੈ ਕੇ ਜਾਂਦੇ ਆ ਕਿ ਜਿਹੜਾ ਰਾਸ਼ਨ ਪਾਣੀ ਆ ਉਹਨਾਂ ਦਾ ਹਫਤੇ ਦਾ ਉੱਥੋਂ ਹੀ ਨਿਕਲ ਜਾਵੇ। ਉਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈ। ਪਹਿਲਾਂ ਥੋੜੇ ਬਹੁਤੇ ਮਹੱਲੇ ਵਾਲੇ, ਮਹੱਲੇ 'ਚ ਦੁਕਾਨ ਜਿਹੜੀ ਉਹ ਰਾਸ਼ਨ ਉਹਨਾਂ ਨੂੰ ਉਧਾਰੀ ਦੇ ਦਿੰਦੇ ਸੀ, ਉਹਨਾਂ ਨੇ ਵੀ ਦੇਣਾ ਬੰਦ ਕਰ ਦਿੱਤਾ। ਇਹ ਵੀ ਦੱਸਿਆ ਕਿ ਜਦੋਂ ਬਾਰਿਸ਼ ਵਗੈਰਾ ਆਉਂਦੀ ਨਾ, ਉਹਨਾਂ ਦਾ ਛੱਤ ਵਗੈਰਾ ਚੋਂਦੀ ਆ, ਗਿੱਲੇ ਉਹਨਾਂ ਨੂੰ ਕੁੰਗੜਨਾ ਪੈਂਦਾ ਆ ਹਨਾ, ਗਿੱਲੇ ਰਾਤ ਕੱਢਣੀ ਪੈਂਦੀ ਆ, ਕਿੰਨਾ ਮੁਸ਼ਕਿਲ। ਦੇਖੋ ਤਾਂ ਆਪਣੇ ਘਰਾਂ 'ਚ ਤੇ ਫਿਰ ਵੀ ਛੱਤਾਂ ਹੈਗੀਆਂ, ਮੀਂਹ ਪੈਂਦਾ ਹੈ ਨਾ, ਅਸੀਂ ਅੰਦਰ ਬੈਠ ਜਾਂਦੇ ਆ ਨਾ, ਉਹ ਨਹੀਂ ਬੈਠਦੇ। ਇਦਾਂ ਦੇ ਸਿਰਫ ਇਹੀ ਨਹੀਂ, ਹੋਰ ਹਜ਼ਾਰਾਂ ਪਰਿਵਾਰ ਹੈਗੇ ਨੇ ਦੁਨੀਆ ਦੇ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ, ਮਾਫ ਕਰਿਓ ਜੇ ਕੁਝ ਵੱਧ ਘੱਟ ਬੋਲ ਦਿੱਤਾ ਹੋਏਗਾ। ਆਪਾਂ ਦੇਖੋ ਸਭ ਭੈਣ ਭਾਈ ਆ ਹਨਾ, ਤੇ ਆਪਾਂ ਰਲ ਕੇ ਚੱਲਾਂਗੇ ਤਾਂ ਹੀ ਵਧੀਆ ਹੈ। ਜਿਨ੍ਹਾਂ ਨੇ ਮਨ 'ਚ ਵਿਸ਼ਵਾਸ ਆ ਤੇ ਰੱਬ ਧਰ ਲਿਆ ਨਾ, ਉਹ ਸਭ ਕੁਝ ਪਾ ਲੈਂਦੇ ਆ। ਸੋ ਦਿਓ ਜੀ ਆਗਿਆ, ਵੱਧ ਘੱਟ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।